ਇਹ ਤਾਂ ਅਗਲਾ ਇਹਦੇ નો ਬੀਤੀ ਕੱਲ ਨੂੰ ਜਦੋਂ ਇੱਕ ਕੈਦੀ ਨੂੰ ਮੈਡੀਕਲ ਕਰਵਾਉਣ ਲਈ ਹਸਪਤਾਲ ਲੈ ਜਾਇਆ ਗਿਆ ਤਾਂ ਇਸ ਦੌਰਾਨ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਉਸੇ ਸਮੇਂ ਐਸਆਈ ਦੇ ਬਲੋਂ ਟ੍ਰੈਫਿਕ ਦੇ ਬਾਵਜੂਦ ਬਿਨਾਂ ਜਾਣ ਦੀ ਪਰਵਾਹ ਕੀਤੇ ਹੋਏ ਉਸ ਕੈਦੀ ਨੂੰ ਫੜਿਆ ਗਿਆ ਬਹਾਦਰੀ ਦਿਖਾਉਂਦੇ ਹੋਏ ਹਾਲਾਂਕਿ ਉਸਨੇ ਕੈਦੀ ਨੂੰ ਤਾਂ ਫੜ ਲਿਆ ਪਰ ਇਸ ਦੌਰਾਨ ਹੀ ਦਿਲ ਦਾ ਦੌਰਾ ਪੈਣ ਦੇ ਨਾਲ ਉਸ ਦੀ ਮੌਤ ਹੋ ਗਈ ਦੱਸਦੀ ਕਿ ਮ੍ਰਿਤਕ ਪਰਮਜੀਤ ਸਿੰਘ ਗੁਰਦਾਸਪੁਰ ਦੇ ਪਿੰਡ ਬੀਲੇ ਦੇ ਰਹਿਣ ਵਾਲੇ ਨੇ ਜਿਨ੍ਹਾਂ ਦੀ ਅੱਜ ਮ੍ਰਿਤਕ ਦੇ ਉਹਨਾਂ ਦੇ ਜਦੀ ਪਿੰਡ ਪਹੁੰਚੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਲਾਕੇ ਦੀ ਬਿਥਰੀ ਗਮਗੀਨ ਮਾਹੌਲ ਬਣਿਆ ਹੋਇਆ ਸਾਹਿਦ ਇਹਨਾਂ ਆ ਵੀ ਉਹ ਬਰਾ ਨਾਲ ਕਰਦਾ ਪਰਵਾਰਿਕ ਮੈਂਬਰਾਂ ਨੇ ਕਿਹਾ ਕਿ ਉਹ ਨਦੀ ਪੁੱਤ ਨੂੰ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ ਤੇ ਬੰਦਾ ਮੁਆਵਜ਼ਾ ਵੀ ਮਿਲਣਾ ਚਾਹੀਦਾ ਮੇਰੇ ਨਾਲ ਰਜਿੰਦਰ ਸਿੰਘ ਖਾਲਸਾ ਜੀ ਇਹ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜਿਆਦਾ ਪਬਲਿਕਲੀ ਨਹੀਂ ਸੀ ਉਹ ਕਹ ਲੋ ਵਿਚਰਦੇ ਹੈਗੇ ਬਹੁਤਾ ਅਹੀਂ ਵਿਚਰਦੇ ਆ ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਤ ਰੱਖਦੇ ਹੈਗੇ ਪਰਿਵਾਰ ਚ ਇੱਕ ਉਹਦੀ ਬੇਟੀ ਹੈ ਇੱਕ ਬੇਟਾ ਵਾ ਤੇ ਉਹਦੀ ਘਰ ਦੀ ਮਾਤਾ ਵਾ ਉਹਨਾਂ ਦੇ ਨਹੀਂ ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ ਸਿਰਫ ਨੌਕਰੀ ਹੀਗੀ ਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ ਅਹੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਨਾਂ ਦੀ ਮਦਦ ਕੀਤੀ ਹੈ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ ਉਹਨੇ ਸ਼ਹਾਜ ਦਾ ਜਮ ਪੀਤਾ ਵਾ ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਅੈਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ ਆਮ ਜਿੱਦਾਂ ਹੀ ਆ ਇੰਗੁਰ ਸਿੱਖਿਆ ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ ਸਾਰਾ ਉਹਨਾਂ ਦਾ ਗੁਰਸਿੱਖਾਂ ਮੰਗਰਾ ਸੀਗਾ ਸਿਸਟਮ ਮੇਰੇ ਵਿਆਹ ਤੋਂ ਪਹਿਲਾਂ ਦੀ ਦੂਰ ਕਰਦੇ ਮੇਰੇ 27 ਸਾਲ ਵਿਆਹ ਨੂੰ ਮੈ ਆਏ ਲੱਗਦਾ ਸਾਡੀ ਥੋੜੇ ਦਿਨ ਪਹਿਲੇ ਤੋਂ ਬਹੁਤ ਹਾਸਾ ਹੋਇਆ ਤੁਹਾਨੂੰ ਕਿਸ ਤਰ੍ਹਾਂ ਕਵਰ ਲਈ ਯੋਜਨ ਲੱਗਿਆ ਕਿਹੜੀਆਂ-ਕਿਹੜੀਆਂ ਗੱਲਾਂ ਕਰਦੇ ਜਿਹੜਾ ਪਰਿਵਾਰ ਹੈ ਪਰਿਵਾਰ ਇੱਕ ਗੱਲਾਂ ਇਹ ਵੀ ਸਾਰੇ ਉੱਟੇ ਪਾਣੀ ਪੀਤਾ ਰੋਟੀ ਬਣੀ ਚਾਹ ਬਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਹਨ ਨੂੰ ਕਹਿੰਦੇ ਬਾਅਦ ਵਿੱਚ ਆ ਜਿਓ ਆਈਆਂ ਚੱਲ ਗਏ ਬਾਅਦ ਵਿੱਚ ਤੇ ਜਾਂਦੇ ਮੇਰਾ ਕੰਨ ਨਾਲ ਲੈ ਕੇ ਆ ਜਿਓ ਆ ਗਿਆ ਔਰ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੇ ਵੀ ਚਲੋ ਗੁੜੀਆ ਦੇ ਬਾਹਰ ਹੀ ਆ ਸਿਆ ਆਪਣੀ ਜਗ੍ਹਾ ਬਚਾਈਆ ਇਹਦਾ ਹੀ ਸੋਚਦੇ ਸੀ ਵਿਚਾਲੇ ਵੀ ਬਾਹਰ ਚਲ ਜੇ ਵੀ ਰਹੀ ਵੀ ਚਲ ਜਣਾ ਹੈ ਤੁੰਦ ਲਈ ਆਪੇ ਵੇਖਾ ਕਰਾ ਦਪੇ ਕੋਹਣ ਤੇ ਦੇ ਬਿਨਾ ਕੁਛ ਦਿਖਦਾ ਹੀ ਨਹੀਂ ਜਦੋਂ ਆਪਾਂ ਚੜ੍ਹਦੇ ਸੀ ਜਦੋਂ ਮਲ ਮਲਿਆ ਜਾਂਦਾ ਹੈ ਡਿਊਟੀ ਤੋਂ ਛੱਡਣ ਜਾਂਦਾ ਹੈ ਆਉਂਦੇ ਹਾਂ ਛੱਡ ਨਾ ਲੰਦਾ ਹੀ ਕਿ ਠੰਡ ਬੜੀ ਮੈਂ ਕਹਾ ਪਪਾ ਨਹੀਂ ਜਾਣਾ ਇਦਾਂ ਕਿ ਮੈਂ ਛੱਡ ਕੇ ਉਹਨਾਂ ਕੋਈ ਗੱਲ ਨਹੀਂ ਕਹਿੰਦੇ ਚੱਲ ਠੀਕ ਹੈ ਮੈਂ ਛੱਡ ਕੇ ਉਹਨਾਂ ਗੱਡੀ ਵੀ ਨਹੀਂ ਚਲਾਉਣ ਦੇਣੀ ਮੈਂ ਕਹਾ ਧੁੰਦ ਬੜੀ ਪੈਂਦੀ ਆ ਮੈਂ ਕਿਤੇ ਵੱਜ ਜੂਗੀ ਤੇ ਉਹ ਗੱਲਾਂ ਕਰਦੇ ਉਹਨਾਂ ਅੱਜ ਮੈਂ ਉੱਥੇ ਗਿਆ ਅੱਜ ਉੱਥੇ ਗਿਆ ਔਰ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ ਸਾਰ ਗੱਲਾਂ ਕਰਦੇ ਉਹਨੇ ਸਾਡੇ ਰਾਹ ਚ ਹੀ ਜਾਣਦੇ ਆ ਕਰਦੇ ਉਹਨੇ ਅੱਜ ਆ ਕੰਮ ਮੈਂ ਉਹਨੂੰ ਅੱਜ ਇੱਥੇ ਜਾਣਾ ਹੈ ਸਾਰਾ ਇਹ ਗੱਲਾਂ ਕਰਦੇ ਉਹਨੇ ਇਹੀ ਹੋਈ ਉਹਨਾਂ ਦਾ ਮਤਲਬ ਵੀ ਮੈਂ ਫੌਰਨ ਟੱਲ ਗਿਆ ਤੇ ਉਹਨਾਂ ਦਾ ਇਹ ਪਲਾਨ ਵੀ ਉਹਨਾਂ ਦਾ ਵੀਜ਼ਾ ਲੱਗਾ ਸਾਰਾ ਕੁਝ ਹੋਇਆ ਵੀ ਅਸੀਂ ਵੀ ਨਾਲ ਸਾਰੇ ਜਲਦੀ ਹੈ ਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ ਫਿਰ ਮੈਂ ਛੱਡ ਦੇਣੀ ਹੈ। ਇਹੀ ਉਹਨਾਂ ਦਾ ਪਲਾਨ। ਮੈਂ ਰੋਟੀ ਦੇਣ ਜਾਣ ਰਿਹਾ ਸੀ ਉਹਨਾਂ ਨੂੰ ਮਤਲਬ ਦੁਪਹਿਰ ਵਾਲੀ ਤੇ ਮੈਂ ਉੱਥੇ ਮੈਂ ਚੌਂਕੀ ਦੇ ਲੱਗੇ ਪਹੁੰਚਿਆ ਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਦੇ ਹਸਪੀਟਲ ਦਾਖਲਿਆ। ਫਰਮੋ ਹੌਟੇਲ ਤੇ ਦਾ ਹਸਪਤਾਲ ਚੱਲ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਉਹ ਹੈਗੀ ਨਹੀਂ ਇਸ ਦੁਨੀਆ ਵਿੱਚ ਉਹਨੇ ਦੱਸਿਆ ਕਿ ਉਹਨਾਂ ਦੀ ਟੀਬ ਵਿਦੇਸ਼ ਚ ਰਹੰਦੀ ਆ ਉਸ ਦੀ ਉਡੀਕ ਕਰ ਰਹੀ ਨੇ ਜਿਵੇਂ ਹੀ ਉਹ ਘਰ ਪਰਤੇਗੀ ਤਾਂ ਇਹ ਸੈਦਾ ਅੰਤਿਮ ਸਸਕਾਰ ਕੀਤਾ ਜਾਵੇਗਾ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਪੰਜਾਬੀ ਲੋਕ ਚੈਨਲ